ਬਹੁਤ ਹੀ ਮੰਦ ਭਾਗੀ ਜਿਹੜੀ ਉਹ ਗੱਲ ਹੈ ਕਿ ਪਿਤਾ ਦਾ ਗੁਜ਼ਰ ਜਾਣਾ ਮੈਨੂੰ ਲੱਗਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਇਨਸਾਨ ਲਈ ਇਹ ਸਦਮਾ ਕਦੇ ਭੁਲਾਇਆ ਨਹੀਂ ਜਾ ਸਕਦਾ ਸੋ ਅੱਜ ਉਸੇ ਦੇ ਤਹਿਤ ਅਫਸੋਸ ਕਰਨ ਲਈ ਮੈਂ 90 ਐਮਐਲ ਸਭ ਦੇ ਘਰ ਪਹੁੰਚੀ ਸੀ ਸੋ ਬਜ਼ੁਰਗ ਸੀਗੇ ਪਰ ਮੈਨੂੰ ਲੱਗਦਾ ਵੀ ਕਿਸੇ ਵੀ ਮੈਂਬਰ ਦਾ ਘਰੋਂ ਜਾਣਾ ਬਹੁਤ ਦੁਖਦਾਇਕ ਹੁੰਦਾ ਸੋ ਇਹ ਸਦਮੇ ਨੂੰ ਅਸੀਂ ਦੁੱਖ ਨੂੰ ਸਾਂਝਾ ਕਰਨ ਲਈ ਵੰਡਾਉਣ ਲਈ ਪਰਿਵਾਰ ਚ ਸ਼ਾਮਲ ਹੋਏ ਆ ਸਾਡਾ ਪਰਿਵਾਰ ਹੈ ਮੇਰੇ ਤੋਂ ਭੋਗ ਵਾਲੇ ਦਿਨ ਨਹੀਂ ਆਇਆ ਗਿਆ ਸੋ ਮੈਂ ਮਮਲੇ ਸਾਹਿਬ ਨੂੰ ਕਿਹਾ ਸੀ ਮੈਂ ਸਪੈਸ਼ਲ ਤੁਹਾਡੇ ਕੋਲ ਆ ਕੇ ਜਾਉਂਗੀ ਦੁੱਖ ਸਾਂਝਾ ਕਰਕੇ ਜਾਉਂਗੀ ਸੋ ਉਸੇ ਦਿਤੇ ਅੱਜ ਪਹੁੰਚਿਆ ਨਹੀਂ ਨਾ ਪੇ ਇਹਨਾਂ ਦਾ ਫਾਜ਼ਾ ਦੀ ਬੜੀ ਸੰਘਰਸ਼ਪਰੀ ਜ਼ਿੰਦਗੀ ਹੈ ਕੀ ਕਹਣਾ ਚਾਹਾਂ ਦੇਖੋ ਮਾਤਾ ਪਿਤਾ ਦੀ ਸਾਰਿਆਂ ਦੀ ਸੰਘਰਸ਼ਪਰੀ ਜ਼ਿੰਦਗੀ ਹੁੰਦੀ ਹੈ ਆਪਦੇ ਮੈਨੂੰ ਲੱਗਦਾ ਹੈ ਆਪਦੇ ਚਾ ਮਾਰ ਕੇ ਉਹ ਆਪਦੇ ਬੱਚਿਆਂ ਲਈ ਸੋਚਦੇ ਨੇ ਕਿ ਉਹਨਾਂ ਨੂੰ ਪੜਾ ਲਈਏ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਰਸਤੇ ਪਾ ਦਈਏ ਸੋ ਇਹ ਜੇ ਮੈਨੂੰ ਲੱਗਦਾ ਹੈ ਉਹਨਾਂ ਨੇ ਵੀ ਆਪਣੇ ਪੁੱਤਰ ਨੂੰ ਇੱਕ ਚੰਗੇ ਰਸਤੇ ਤੇ ਪਾਇਆ ਇੱਕ ਲੋਕ ਸੇਵਾ ਸਮਾਜ ਸੇਵਾ ਦਾ ਰਸਤਾ ਦਿਖਾਇਆ ਸੋ ਬਹੁਤ ਸੰਘਰਸ਼ਪੂਰੀ ਜ਼ਿੰਦਗੀ ਰਹੀ ਹੈ ਪਰ ਸੰਘਰਸ਼ ਮੈਨੂੰ ਲੱਗਦਾ ਉਹਨਾਂ ਦਾ ਪੂਰ ਚੜਿਆ ਤੇ ਅੱਜ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹ ਆਪਦੇ ਮਾਪੇ ਦੀ ਸੇਵਾ ਕਰ ਰਹੇ ਨੇ ਦੇਖੋ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਮੇਰੇ ਬਾਪੂ ਜੀ ਸਦਾ ਲਾਲ ਸਿੰਘ ਜੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਸਾਡੇ ਸਤਕਾਰਯੋਗ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਸਰਨ ਪਤਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਅੱਜ ਵਿਸ਼ੇਸ਼ ਤੌਰ ਤੇ ਨਾਬਾ ਦਾਸ ਦੇ ਘਰੇ ਆਏ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡਾ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਨੇ ਉਹਨਾਂ ਨੂੰ ਲੰਮੀ ਉਮਰ ਬਖਸ਼ੀ ਤੰਦਰੁਸਤੀ ਬਖਸ਼ੀ ਔਰ ਮੇਰੇ ਪਿਤਾ ਜੀ ਬਹੁਤ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਬਤੀਤ ਕਰਕੇ ਪੂਰੀ ਜ਼ਿੰਦਗੀ 90 ਸਾਲ ਲਗਾਤਾਰ ਉਹਨਾਂ ਨੇ ਜਿਹੜਾ ਜਦੋਂ ਤੱਕ ਉਸ ਸੰਸਾਰ ਦੇ ਵਿੱਚ ਰਹੇ ਸਾਨੂੰ ਇੱਕੋ ਹੀ ਮਾਰਗਦਰਸ਼ਨ ਕੀਤਾ ਕਿ ਬੇਟਾ ਓਨੈਸਟੀ ਔਰ ਅੱਛਾ ਕਰਮ ਕਰੋ ਲੋਕਾਂ ਦੀ ਸੇਵਾ ਕਰੋ ਤੇ ਸ਼ਾਇਦ ਜ਼ਿੰਦਗੀ ਦੇ ਅੰਤਿਮ ਪੜਾ ਦੇ ਉੱਪਰ ਜਾ ਕੇ ਉਹਨਾਂ ਨੇ ਖੁਸ਼ੀ ਦੇਖਣ ਨੂੰ ਵੀ ਮਿਲੀ ਬਤੌਰ ਐਮਐਲਏ ਨਾਬਾ ਦੀ ਸੰਗਤ ਨੇ ਦਾਸ ਨੂੰ ਸੇਵਾ ਦਿੱਤੀ ਹੈ ਤੇ ਮੇਰੇ ਬਾਪੂ ਜੀ ਉਹਰੀ ਇਹ ਗੱਲ ਦੇਖ ਕੇ ਬਹੁਤ ਉਹਨਾਂ ਦੀ ਰੂਹ ਖੁਸ਼ ਹੁੰਦੀ ਸੀਗੀ ਔਰ ਬਹੁਤ ਖੁਸ਼ ਹੁੰਦੇ ਸੀਗੇ ਤੇ ਅੱਜ ਜੋ ਸਾਡੇ ਚ ਨਹੀਂ ਹੈਗੇ ਪਰ ਉਹਨਾਂ ਦੇ ਜਿਹੜੇ ਸਬਕ ਸਾਨੂੰ ਦਿੱਤੇ ਆ ਜੋ ਉਹਨਾਂ ਨੇ ਸਬਕ ਸਾਨੂੰ ਪੜਾਇਆ ਸਾਨੂੰ ਐਜੂਕੇਸ਼ਨ ਨਾਲ ਜੋੜਿਆ ਸਾਨੂੰ ਗਰੀਬੀ ਦੇ ਵਿੱਚ ਰਹਿ ਕੇ ਵੀ ਸਾਨੂੰ ਦਿਖਾਇਆ ਕਿ ਕਿਵੇਂ ਆਪਣੇ ਮਕਸਦ ਲਈ ਡ੍ਰਿਡ ਰਹਿਣਾ ਤੁਸੀਂ ਤੁਸੀਂ ਡੋਲਣਾ ਨਹੀਂ ਉਹ ਸਾਰਾ ਕੁਝ ਨਾਲ ਲੈ ਕੇ ਚੱਲਾਂਗੇ ਔਰ ਆਪਣੇ ਪਿਤਾ ਜੀ ਨੂੰ ਸਾਡੇ ਬਾਪੂ ਸਰਦਾਰ ਲਾਲ ਸਿੰਘ ਜੀ ਨੂੰ ਹਮੇਸ਼ਾ ਆਪਣੀਆਂ ਗੱਲਾਂ ਦੇ ਜ਼ਿਕਰ ਦੇ ਵਿੱਚ ਯਾਦ ਰੱਖਾਂਗੇ ਬਹੁਤ ਹੀ ਮੰਦਭਾਗੀ ਜਿਹੜੀ ਉਹ ਗੱਲ ਹੈ ਕਿ ਪਿਤਾ ਦਾ ਗੁਜ਼ਰ ਜਾਣਾ ਮੈਨੂੰ ਲੱਗਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਇਨਸਾਨ ਲਈ ਇਹ ਸਦਮਾ ਕਦੇ ਭੁਲਾਇਆ ਨਹੀਂ ਜਾ ਸਕਦਾ ਸੋ ਅੱਜ ਉਸੇ ਦੇ ਤਹਿਤ ਅਫਸੋਸ ਕਰਨੀ ਮੈਂ 90 ਐਮਐਲਏ ਸਾਡੇ ਘਰ ਪਹੁੰਚੀ ਸੀ ਸੋ ਬਜ਼ੁਰਗ ਸੀਗੇ ਪਰ ਮੈਨੂੰ ਲੱਗਦਾ ਵੀ ਕਿਸੇ ਵੀ ਮੈਂਬਰ ਦਾ ਘਰੋਂ ਜਾਣਾ ਬਹੁਤ ਦੁਖਦਾਇਕ ਹੁੰਦਾ ਸੋ ਇਹ ਸਦਮੇ ਨੂੰ ਅਸੀਂ ਦੁੱਖ ਨੂੰ ਸਾਂਝਾ ਕਰਨ ਲਈ ਵਡਾਉਣ ਲਈ ਪਰਿਵਾਰ ਚ ਸ਼ਾਮਲ ਹੋਏ ਆ ਸਾਡਾ ਪਰਿਵਾਰ ਹੈ ਮੇਰੇ ਤੋਂ ਭੋਗ ਵਾਲੇ ਦਿਨ ਨਹੀਂ ਆਇਆ ਗਿਆ ਸੋ ਮੈਂ ਐਮਐਲ ਸਾਬ ਨੂੰ ਕਿਹਾ ਸੀ ਮੈਂ ਸਪੈਸ਼ਲ ਤੁਹਾਡੇ ਕੋਲ ਆ ਕੇ ਜਾਉਂਗੀ ਦੁੱਖ ਸਾਂਝਾ ਕਰਕੇ ਜਾਉਂਗੀ ਸੋ ਅਸੀਂ ਦਿੱਲੀ ਤੇ ਅੱਜ ਪਹੁੰਚੇ ਹਾਂ ਜੀ ਨਾਲ ਪੇ ਇਹਨਾਂ ਦੀ ਜ਼ਿੰਦਗੀ ਬੜੀ ਸੰਘਰਸ਼ਪਰੀ ਜ਼ਿੰਦਗੀ ਹੈ ਜੀ ਕਹਣਾ ਚਾਹੁੰਦੇ ਦੇਖੋ ਮਾਤਾ ਪਿਤਾ ਦੀ ਸਾਰਿਆਂ ਦੀ ਸੰਘਰਸ਼ਪਰੀ ਜ਼ਿੰਦਗੀ ਹੁੰਦੀ ਹੈ ਆਪਦੇ ਮੈਨੂੰ ਲੱਗਦਾ ਹੈ ਆਉ ਦੇ ਚਾ ਮਾਰ ਕੇ ਉਹ ਆਪਦੇ ਬੱਚਿਆਂ ਲਈ ਸੋਚਦੇ ਨੇ ਕਿ ਉਹਨਾਂ ਨੂੰ ਪੜਾ ਲਈਏ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਰਸਤੇ ਪਾ ਦਈਏ ਸੋ ਇਹ ਜੇ ਮੈਨੂੰ ਲੱਗਦਾ ਹੈ ਉਹਨਾਂ ਨੇ ਵੀ ਆਪਣੇ ਪੁੱਤਰ ਨੂੰ ਇੱਕ ਚੰਗੇ ਰਸਤੇ ਤੇ ਪਾਇਆ ਇੱਕ ਲੋਕ ਸੇਵਾ ਸਮਾਜ ਸੇਵਾ ਦਾ ਰਸਤਾ ਦਿਖਾਇਆ ਸੋ ਬਹੁਤ ਸੰਘਰਸ਼ਪੂਰੀ ਜ਼ਿੰਦਗੀ ਰਹੀ ਹੈ ਪਰ ਸੰਘਰਸ਼ ਮੈਨੂੰ ਲੱਗਦਾ ਉਹਨਾਂ ਦਾ ਪੂਰ ਚੜਿਆ ਤੇ ਅੱਜ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹ ਆਪਦੇ ਮਾਪੇ ਦੀ ਸੇਵਾ ਕਰ ਰਹੇ ਨੇ ਦੇਖੋ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਮੇਰੇ ਬਾਪੂ ਜੀ ਸਦਾ ਲਾਲ ਸਿੰਘ ਜੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਸਾਡੇ ਸਤਕਾਰਯੋਗ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਵਰਤਮਾਨ ਪਤਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਅੱਜ ਵਿਸ਼ੇਸ਼ ਤੌਰ ਤੇ ਨਾਬਾ ਦਾਸ ਦੇ ਘਰੇ ਆਏ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡਾ ਇੱਕ ਪਰਿਵਾਰ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਨੇ ਨੂੰ ਲੰਮੀ ਉਮਰ ਬਖਸ਼ੀ ਤੰਦਰੁਸਤੀ ਬਖਸ਼ੇ ਔਰ ਮੇਰੇ ਪਿਤਾ ਜੀ ਬਹੁਤ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਬਤੀਤ ਕਰਕੇ ਪੂਰੀ ਜ਼ਿੰਦਗੀ 90 ਸਾਲ ਲਗਾਤਾਰ ਉਹਨਾਂ ਨੇ ਜਿਹੜਾ ਜਦੋਂ ਤੱਕ ਉਸ ਸੰਸਾਰ ਦੇ ਵਿੱਚ ਰਹੇ ਸਾਨੂੰ ਇੱਕੋ ਹੀ ਮਾਰਗਦਰਸ਼ਨ ਕੀਤਾ ਕਿ ਬੇਟਾ ਓਨੈਸਟੀ ਔਰ ਅੱਛਾ ਕਰਮ ਕਰੋ ਲੋਕਾਂ ਦੀ ਸੇਵਾ ਕਰੋ ਤੇ ਸ਼ਾਇਦ ਜ਼ਿੰਦਗੀ ਦੇ ਅੰਤਿਮ ਪੜਾ ਦੇ ਉੱਪਰ ਜਾ ਕੇ ਉਹਨਾਂ ਨੇ ਖੁਸ਼ੀ ਦੇਖਣ ਨੂੰ ਵੀ ਮਿਲੀ ਬਤੌਰ ਐਮਐਲਏ ਨਾਬਾਦੀ ਸੰਗਤ ਨੇ ਦਾਸ ਨੂੰ ਸੇਵਾ ਦਿੱਤੀ ਹੈ ਤੇ ਮੇਰੇ ਬਾਪੂ ਜੀ ਜਿਹੜੀ ਇਹ ਗੱਲ ਦੇਖ ਕੇ ਬਹੁਤ ਉਹਨਾਂ ਦੀ ਰੂਹ ਖੁਸ਼ ਹੁੰਦੀ ਸੀਗੀ ਔਰ ਬਹੁਤ ਖੁਸ਼ ਹੁੰਦੇ ਸੀਗੇ ਤੇ ਅੱਜ ਜੋ ਸਾਡੇ 'ਚ ਨਹੀਂ ਹੈਗੇ ਪਰ ਉਹਨਾਂ ਦੇ ਜਿਹੜੇ ਸਬਕ ਸਾਨੂੰ ਦਿੱਤੇ ਆ ਜੋ ਉਹਨਾਂ ਨੇ ਸਬਕ ਸਾਨੂੰ ਪੜਾਇਆ ਸਾਨੂੰ ਐਜੂਕੇਸ਼ਨ ਨਾਲ ਜੋੜਿਆ ਸਾਨੂੰ ਗਰੀਬੀ ਦੇ ਵਿੱਚ ਰਹਿ ਕੇ ਵੀ ਸਾਨੂੰ ਦਿਖਾਇਆ ਕਿ ਕਿਵੇਂ ਆਪਣੇ ਮਕਸਦ ਲਈ ਦ੍ਰਿੜ ਰਹਿਣਾ ਤੁਸੀਂ ਤੁਸੀਂ ਡੋਲਣਾ ਨਹੀਂ ਉਹ ਸਾਰਾ ਕੁਝ ਨਾਲ ਲੈ ਕੇ ਚੱਲਾਂਗੇ ਔਰ ਆਪਣੇ ਪਿਤਾ ਜੀ ਨੂੰ ਸਾਡੇ ਬਾਪੂ ਸਰਦਾਰ ਲਾਲ ਸਿੰਘ ਜੀ ਨੂੰ ਹਮੇਸ਼ਾ ਆਪਣੀਆਂ ਗੱਲਾਂ ਦੇ ਜ਼ਿਕਰ ਦੇ ਵਿੱਚ ਯਾਦ ਰੱਖਾਂਗੇ